ਗੁਲਾਬ ਸਿੱਧੂ ਦੇ ਮਾਫੀ ਮੰਗਣ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਦੇਖਣ ਵਿੱਚ ਇਹ ਲੱਗ ਰਿਹਾ ਕਿ ਸਿੱਧੂ ਮੂਸੇਵਾਲਾ ਗੁਲਾਬ ਸਿੱਧੂ ਦੇ ਹੱਕ ਵਿੱਚ ਬੋਲ ਰਿਹਾ ਹੋਵੇ।
ਸਾਰਾ ਪਿੰਡ ਕੁੱਟ ਦੂੰ।
ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ, ਜ਼ਰੂਰ ਮਾਫ ਕਰਿਓ ਤੁਸੀਂ।
ਉਹ ਬੰਦਾ ਸ਼ਰੀਫ ਸੀ ਜਿਹੜਾ ਚੁੱਪ ਕਰ ਗਿਆ ਮੈਂ। ਪਰ ਇਹਨਾਂ ਲੀਡਰਾਂ ਨੂੰ ਧੌਣ ਚ ਕਿੱਲਾ ਇਹ ਹੋ ਜਾਂਦਾ ਵੀ ਸਾਥੋਂ ਕੋਈ ਡਰਦੇ ਨੇ, ਕਿਉਂਕਿ ਪਹਿਲਾਂ ਲੋਕ ਡਰਾਏ ਨੇ ਨਾ ਫੋਨ ਕਰਕੇ, ਅਸੀਂ ਚੱਕ ਦਿਆਂਗੇ ਜੀ, ਅਸੀਂ ਮਾਰ ਦਿਆਂਗੇ। ਤੁਸੀਂ ਮੇਰੇ ਸਾਲਿਓ ਫੋਨ ਹੀ ਉਹਨੂੰ ਲਾਉਂਦੇ ਹੋ ਜਿਹੜਾ ਵਿਚਾਰਾ ਕੰਮ ਵਾਲਾ ਬੰਦਾ ਹੁੰਦਾ। ਅਸੀਂ ਵਿਹਲੇ ਹੁੰਨੇ, ਸਾਨੂੰ ਲਾ ਲਿਆ ਕਰੋ।
ਤੇ ਇਸ ਵੀਡੀਓ ਉੱਪਰ ਲੋਕਾਂ ਦੇ ਇਹ ਵੀ ਕਮੈਂਟ ਆ ਰਹੇ ਨੇ ਕਿ ਸਿੱਧੂ ਮੂਸੇਵਾਲਾ ਜਿਉਂਦਾ ਹੁੰਦਾ ਤਾਂ ਗੁਲਾਬ ਸਿੱਧੂ ਨੂੰ ਮਾਫੀ ਨਾ ਮੰਗਣ ਦਿੰਦਾ, ਕਿਉਂਕਿ ਸਿੱਧੂ ਮੂਸੇਵਾਲਾ ਗੁਲਾਬ ਸਿੱਧੂ ਨੂੰ ਆਪਣਾ ਭਰਾ ਸਮਝਦਾ ਸੀ। ਤੇ ਨਾਲ ਲੋਕਾਂ ਦਾ ਇਹ ਵੀ ਕਹਿਣਾ, ਪਹਿਲਾਂ ਵੀ ਇਹੋ ਜਿਹੇ ਗਾਣੇ ਬਹੁਤ ਆਉਂਦੇ ਸੀ, ਉਹਨਾਂ ਉੱਪਰ ਕਿਉਂ ਨਹੀਂ ਕੋਈ ਬੋਲਿਆ? ਜਿਵੇਂ ਇੱਕ ਗਾਣਾ ਬਿੰਦ ਰਖੀਏ ਨੇ ਵੀ ਕੀਤਾ ਸੀ, ਪੈਰਾਂ 'ਚ ਥਾਣੇਦਾਰ ਰੋਲਤਾ, ਉਹਨਾਂ ਉੱਪਰ ਕਿਉਂ ਨਹੀਂ ਕੋਈ ਬੋਲਿਆ? ਤੇ ਨਾਲ ਇਹ ਵੀ ਕਿਹਾ, ਸਰਪੰਚਾਂ ਨੂੰ ਨਸ਼ਿਆਂ ਵਿਰੁੱਧ, ਪਿੰਡ ਦੇ ਮੁੱਦੇ, ਪਿੰਡ ਦੇ ਵਿਕਾਸ ਵੱਲ ਧਿਆਨ ਦੇਣ ਦੀ ਲੋੜ ਹੈ।
ਆਪਦੀ ਜ਼ਬਾਨ, ਆਪਣੀ ਇੱਜ਼ਤ ਆਪਦੇ ਕੰਟਰੋਲ 'ਚ ਰੱਖੋ। ਸਾਨੂੰ ਸਾਰਿਆਂ ਨੂੰ ਪਤਾ ਹੈ ਹਰੇਕ ਬੰਦੇ 'ਚ ਕਮੀਆਂ ਹੁੰਦੀਆਂ, ਸਾਨੂੰ ਤੁਹਾਡਾ ਵੀ ਪਤਾ ਤੁਸੀਂ ਕਿੰਨੇ ਕੁ ਜੋਗੀ ਹੋ, ਠੀਕ ਹੈ ਨਾ? ਵੀ ਸਾਡੀ ਪਰ ਇਹ ਫਿਤਰਤ ਨਹੀਂ ਵੀ ਅਸੀਂ ਕਿਸੇ ਨੂੰ ਓਵਰ ਦਾ ਲਿਮਟ ਜਾ ਕੇ ਕਿਸੇ ਨੂੰ ਮਾੜਾ ਚੰਗਾ ਕਹੀਏ, ਠੀਕ ਹੈ? ਅਸੀਂ ਚੁੱਪ ਆ, ਸਾਨੂੰ ਚੁੱਪ।